ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਬੀਤੇ ਦਿਨੀ ਜਿਹੜਾ ਕਰਨਲ ਦੇ ਨਾਲ ਹੋਈ ਪਟਿਆਲਾ ਦੇ ਵਿੱਚ ਕੁੱਟਮਾਰ ਦਾ ਮਾਮਲਾ ਜਿਹੜਾ ਲਗਾਤਾਰ ਤੂਲ ਫੜਦਾ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਕਰਨਲ ਦੇ ਪਰਿਵਾਰ ਦੀ, ਤਾਂ ਕਰਨਲ ਦੇ ਪਰਿਵਾਰ ਵੱਲੋਂ ਵੀ ਅੱਜ ਸਾਬਕਾ ਸੈਨਿਕਾਂ ਦੇ ਅਧਿਕਾਰੀਆਂ ਵੱਲੋਂ ਵੀ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਪਟਿਆਲਾ ਵਿੱਚ ਬੜੇ ਵੱਡੇ ਪੱਧਰ ਤੇ ਲਗਾਇਆ ਗਿਆ। ਕਿ ਆਖਰਕਾਰ ਕੀ ਉਹ ਪੁਲਿਸ ਮੁਲਾਜ਼ਮ ਦੇ ਉੱਪਰ ਵੱਡੀਆਂ ਜਿਹੜੀਆਂ ਕਾਰਵਾਈਆਂ ਨੇ ਹੋਣਗੀਆਂ, ਕਿ ਜਿਹੜਾ ਧਰਨਾ ਲਗਾਇਆ ਗਿਆ ਕਿ ਇਹ ਧਰਨਾ ਕਿਸ ਰੂਪ ਵੱਲ ਜਿਹੜਾ ਮੂਵ ਕਰੇਗਾ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਹੈ ਜਿਹੜੀ ਬੋਲਦਾ ਪੰਜਾਬ ਦੇ ਵਿੱਚ ਸਾਂਝੀ ਕਰਦੇ ਹਾਂ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਰੁਪਾਣਾ ਜੀ, ਇਹ ਦੱਸੋ ਵੀ ਜਿਹੜੀ ਉਹ ਲੜਾਈ ਹੋਈ ਸੀ ਕਰਨਲ ਨੂੰ ਲੈ ਕੇ, ਇਹ ਹੋਈ ਕਿਉਂ ਸੀ, ਮਾਮਲਾ ਕੀ ਸੀ?
ਦੇਖੋ ਅਮਰਜੀਤ, ਗੱਲ ਇਹ ਵੀ ਉਹ ਲੜਾਈ 13 ਤਰੀਕ ਦੀ ਰਾਤ ਦੀ ਹੈ, ਦਰਮਿਆਨੀ ਰਾਤ ਦੀ। ਹੁਣ ਉੱਥੇ ਦੋਨਾਂ ਧਿਰਾਂ ਦਾ ਅਲੱਗ-ਅਲੱਗ ਵਿਊ ਹੈ। ਜੇਕਰ ਐਵੀਡੈਂਸ ਦੇਖਦੇ ਹਾਂ ਆਪਾਂ, ਐਵੀਡੈਂਸ ਤਾਂ ਇਹ ਹੈ ਕਿ ਕੁੱਟਮਾਰ ਹੋਈ ਹੈ ਔਰ ਪੁਲਿਸ ਮੁਲਾਜ਼ਮ ਵੀ ਇਹ ਗੱਲ ਮੰਨਦੇ ਆ ਕਿ ਸਾਡੇ ਤੋਂ ਗਲਤੀ ਹੋਈ ਹੈ।
ਬਿਲਕੁਲ।
ਜੇ ਕੁੱਟਮਾਰ ਹੋਈ ਤਾਂ ਗਲਤੀ ਮੰਨੀ, ਇਹ ਤਾਂ ਗੱਲ ਸਾਫ਼ ਹੈ, ਜੱਗ ਜ਼ਾਹਰ ਹੈ।
ਹਾਂ, ਉਹ ਤਾਂ ਵੀਡੀਓ ਦਿਖ ਹੀ ਰਿਹਾ।
ਵੀਡੀਓ ਦਿਖ ਰਹੀ ਹੈ। ਹੁਣ ਕੁੱਟਮਾਰ ਹੋਈ ਕਿਉਂ? ਗੱਲ ਸਿਰਫ ਇੱਥੇ ਹੈ ਕਿ ਕੁੱਟਮਾਰ ਹੋਈ ਕਿਉਂ? ਹੋਈ ਤਾਂ ਸਭ ਜੱਗ ਜ਼ਾਹਰ ਹੈ ਕਿ ਹੋ ਗਈ, ਮੰਨ ਵੀ ਰਹੇ ਕਿ ਕੁੱਟਮਾਰ ਹੋਈ ਹੈ, ਪਰ ਕੁੱਟਮਾਰ ਹੋਈ ਕਿਉਂ?
ਬਿਲਕੁਲ।
ਜਿਹੜਾ ਤਾਂ ਕਰਨਲ ਧੜਾ ਉਹ ਕਹਿੰਦਾ ਵੀ ਜਿਹੜੇ ਪੁਲਿਸ ਮੁਲਾਜ਼ਮ ਹੈ ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਜਾਂ ਜੋ ਵੀ ਸੀਗੇ, ਠੀਕ ਹੈ, ਇਹਨਾਂ ਨੇ ਕੀਤੀ ਆ। ਜਿਹੜਾ ਮੁਲਾਜ਼ਮ ਧੜਾ ਉਹ ਇਹ ਗੱਲ ਕਹਿ ਰਿਹਾ ਵੀ ਪਹਿਲਾਂ ਜਿਹੜਾ SHO Roni Singh ਆ ਉਹਦੇ ਥੱਪੜ ਮਾਰਿਆ ਜਿਹੜਾ ਕਰਨਲ ਬਾਠ ਦੇ ਬੇਟੇ ਅੰਗਦ ਨੇ, ਹਨਾ, ਤਾਂ ਹੋਈ ਆ। ਚਲੋ ਐ ਨਹੀਂ ਹੋ ਜੋ ਵੀ ਹੋਇਆ, ਅੱਜ ਇਹ ਮਾਮਲਾ ਬਹੁਤ ਹਾਈ ਲੈਵਲ ਤੱਕ ਪਹੁੰਚ ਚੁੱਕਿਆ।
ਬਿਲਕੁਲ।
ਪਹਿਲੀ ਗੱਲ ਤਾਂ ਇਹ ਕਿ ਜਿਹਦੇ ਨਾਲ ਕੁੱਟਮਾਰ ਹੋਈ ਆ ਕੋਈ ਉਹ ਛੋਟਾ ਮੋਟਾ ਆਦਮੀ ਨਹੀਂ, ਉਹ ਇੱਕ ਬਹੁਤ ਵੱਡਾ ਬਿਊਰੋਕਰੇਟਸ ਹੈ, ਮਿਲਟਰੀ ਦਾ ਅਫਸਰ ਹੈ ਔਰ ਉਹਦੀ ਜਿੱਥੇ ਡਿਊਟੀ ਹੈ ਉਹ ਇੱਕ ਬੜੀ ਵੱਡੀ ਖੂਫੀਆ ਏਜੰਸੀ ਦੇ ਵਿੱਚ ਡੈਪੂਟੇਸ਼ਨ ਤੇ ਡਿਊਟੀ ਉਹਦੀ ਦੱਸੀ ਜਾ ਰਹੀ ਹੈ।
ਨਹੀਂ ਹਾਂ।
ਔਰ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਉਹਦੀ ਅਹੁਦਾ ਦੇਖੀਏ ਤਾਂ ਉਹਦੀ ਜਿਹੜਾ ਅਹੁਦਾ ਹੈ, ਜਿਹੜਾ ਰੈਂਕ ਹੈ, ਉਹ SSP ਤੋਂ ਵੀ ਉੱਪਰ ਹੈ।
ਉੱਪਰ ਹੈ।
ਹੁਣ ਮੰਨ ਲੈਂਦੇ ਆ ਕਿ ਕੁੱਟਮਾਰ ਹੋ ਗਈ, ਲੜਾਈ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ। ਜਦੋਂ ਕਰਨਲ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੈਂ ਮਿਲਟਰੀ ਅਫਸਰ ਹਾਂ, ਤੁਹਾਨੂੰ I card ਦਿਖਾ ਰਿਹਾ, ਤਾਂ ਫਿਰ ਇੰਨੀ ਵੱਡੀ ਕੋਈ ਬਹੁਤੀ ਗੱਲ ਨਹੀਂ ਸੀ ਕਿ ਤੁਸੀਂ ਉਹਦਾ I card ਦੇਖ ਹੀ ਨਹੀਂ ਰਹੇ ਔਰ ਉਲਟਾ ਤੁਸੀਂ ਉਹਦੇ ਬੇਟੇ ਨੂੰ ਵੀ ਕੁੱਟ ਰਹੇ।
ਹਾਂ, ਬਿਲਕੁਲ। ਨਿਰਪਾਣਾ ਜੀ, ਇੱਕ ਹੋਰ ਵੀ ਤੁਹਾਡੇ ਨਾਲ ਐਡ ਕਰਦਾ, ਉਹਦੇ ਪਰਿਵਾਰ ਨੇ ਗੱਲ ਕੀਤੀ, ਕਹਿੰਦੇ I card police ਵਾਲੇ ਨੇ ਰੱਖ ਵੀ ਲਿਆ ਸੀ।
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਜਦੋਂ ਤੁਹਾਨੂੰ I card ਉਹਨੇ ਆਪਣੀ ਪਹਿਚਾਣ ਦੱਸਤੀ, ਠੀਕ ਹੈ, ਤਾਂ ਜੇਕਰ ਤੁਸੀਂ ਉਦੋਂ ਵੀ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਤਾਂ ਫਿਰ ਵੀ ਆਪਾਂ ਕੀ ਇਹ ਗੱਲ ਮੰਨ ਲੈਂਦੇ ਵੀ ਜੇ ਉਹ ਆਰਮੀ ਅਫਸਰ ਨਾ ਹੁੰਦਾ ਤਾਂ ਫਿਰ ਕੁੱਟਮਾਰ ਜਾਰੀ ਰਹਿੰਦੀ?
ਹਾਂ, ਦੱਸ, ਬਿਲਕੁਲ ਠੀਕ।
ਇਹ ਵੀ ਫਿਰ ਇੱਕ ਸਵਾਲ ਹੋਣਾ ਸੀਗਾ ਵੀ ਕੀ ਆਮ ਬੰਦੇ ਨਾਲ ਕੁੱਟਮਾਰ ਜਾਰੀ ਰਹਿਣੀ ਸੀ ਜੇ ਉਹ ਮਿਲਟਰੀ ਅਫਸਰ ਹੀ ਤੁਸੀਂ ਛੱਡਤਾ?
ਬਿਲਕੁਲ। ਛੱਡਤਾ।
ਠੀਕ, ਤਾਂ ਇਸ ਕਰਕੇ ਉਹਦੇ ਨਾਲ ਜਿਹੜੀ ਕੁੱਟਮਾਰ, ਉਹ ਮਿਲਟਰੀ ਅਫਸਰ ਸੀ ਜਾਂ ਆਮ ਬੰਦਾ ਸੀ, ਉਹ ਕੁੱਟਮਾਰ ਹੋਈ, ਬਹੁਤ ਗਲਤ ਹੋਇਆ। ਹੁਣ ਗੱਲ ਇਹ ਹੈ ਕਿ ਇੱਕ ਧਰਨਾ ਧਰਨਾ ਜਿਹੜਾ ਸਾਬਕਾ ਸੈਨਿਕ ਦੇ ਰਹੇ ਆ, ਕਿਸੇ ਨੂੰ ਕਿਸੇ ਦੇ ਹੱਕ ਦੇ ਵਿੱਚ ਧਰਨਾ ਦੇਣਾ, ਉਹਦਾ ਸਮਰਥਨ ਕਰਨਾ ਅਧਿਕਾਰ ਹੈ।
ਬਿਲਕੁਲ ਠੀਕ ਹੈ।
ਕੋਈ ਵੀ ਹੋਵੇ, ਸਾਬਕਾ ਸੈਨਿਕ ਹੋਣ ਜਾਂ ਕੋਈ ਵੀ ਹੋਵੇ, ਉਹਨੂੰ ਅਧਿਕਾਰ ਹੈ ਕਿ ਕਿਸੇ ਦੇ ਹੱਕ 'ਚ ਪ੍ਰਦਰਸ਼ਨ ਕਰ ਰਹੇ ਆ, ਸਮਰਥਨ ਕਰ ਰਹੇ ਆ ਜਾਂ ਉਹਦੀਆਂ ਮੰਗਾਂ ਦੇ ਵਿੱਚ ਅਸੀਂ ਖੜ੍ਹੇ ਆ।
ਨਾਲੇ ਰੁਪਾਣਾ ਸਾਬਕਾ ਸੈਨਿਕ ਵੀ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਹੀ ਆਉਂਦੇ ਨੇ।
ਉਹਨਾਂ ਦੇ ਡਿਪਾਰਟਮੈਂਟ 'ਚ। ਹੁਣ ਦੂਜੀ ਗੱਲ ਅਗਲੀ, ਇਹ ਧਰਨਾ ਬੜਾ ਵੱਡਾ ਹੋ ਗਿਆ, ਉਹਦੇ ਵਿੱਚ ਬੀਜੇਪੀ ਸਮਰਥਕ ਵੀ ਸੀਗੇ, ਇਸ ਧਰਨੇ ਦੇ ਵਿੱਚ ਕਾਂਗਰਸ ਸਮਰਥਕ ਵੀ ਸੀਗੇ, ਕਿਉਂਕਿ ਡਾਕਟਰ ਗਾਂਧੀ ਆਏ ਹੋਏ ਸੀ ਬੀਜੇਪੀ ਤੋਂ, ਮਹਾਰਾਣੀ ਪ੍ਰਨੀਤ ਕੌਰ ਸੀ ਤੇ ਉਹਨਾਂ ਦੇ ਨਾਲ ਜੋ ਉਹਨਾਂ ਦੀ ਬੇਟੀ ਬੀਬਾ ਜੈਇੰਦਰ ਕੌਰ ਵੀ ਸੀ। ਤੇ ਜਦੋਂ ਵੱਡਾ ਲੀਡਰ ਨਾਲ ਆ ਤਾਂ ਸੁਭਾਵਿਕ ਆ ਕਿ ਤੁਹਾਡੇ ਜਿਹੜੇ ਹੇਠਲੇ ਲੀਡਰ ਜਿਹੜੇ ਪੱਧਰ ਦੇ ਉਹ ਸਾਰੇ ਨਾਲ ਹੋਣਗੇ। ਵੱਡੀ ਗੱਲ ਇਹ ਰਹੀ ਕਿ ਧਰਨੇ ਦੇ ਵਿੱਚ ਉਹਨਾਂ ਨੇ ਕਿਸੇ ਲੀਡਰ ਨੂੰ ਸਟੇਜ ਤੇ ਨਹੀਂ ਚੜ੍ਹਨ ਦਿੱਤਾ।
ਉਹਨਾਂ ਨੇ ਕਿਹਾ ਸੀ ਰਾਜਨੀਤੀ ਸਟੈਂਡ ਨਹੀਂ ਬਣਾਉਣੀ।
ਹਾਂ, ਉਹਨਾਂ ਨੇ ਪਹਿਲਾਂ ਹੀ ਅਨਾਉਂਸ ਕਰਤਾ ਸੀ ਕਿ ਜਿਹੜਾ ਰਾਜਨੀਤਿਕ ਲੀਡਰ ਆਇਆ ਉਹਦਾ welcome, ਨੀਚੇ ਬੈਠੋ, ਸਟੇਜ ਤੇ ਜਗ੍ਹਾ ਨਹੀਂ ਮਿਲੇਗੀ, ਤੁਹਾਨੂੰ ਬੋਲਣ ਦਾ ਟਾਈਮ ਨਹੀਂ ਮਿਲੇਗਾ, ਤਾਂ ਕਿ ਲੋਕ ਇਹ ਨਾ ਕਹਿਣ ਕਿ ਰਾਜਨੀਤਿਕ ਸ਼ੈ ਆ।
ਬਿਲਕੁਲ। ਨਹੀਂ ਬਿਲਕੁਲ।
ਪਰ ਹੁਣ ਕਈ ਵਾਰ ਇਹ ਹੁੰਦਾ ਕਿ ਜਦੋਂ ਕਿਸੇ ਇਕੱਠ ਦੇ ਵਿੱਚ ਜੇ ਮੰਨ ਲਓ 500 ਬੰਦਾ ਇਕੱਠ ਹੈ, ਅਗਰ ਜੇ ਉੱਥੇ 300 ਰਾਜਨੀਤਿਕ ਵਰਕਰ ਜਾ ਰਿਹਾ ਜਾਂ 200 ਜਾ ਰਿਹਾ 300 500 ਚੋਂ, ਤਾਂ ਫਿਰ ਉਹ ਕਈ ਵਾਰ ਇਹ ਹੋ ਜਾਂਦਾ ਕਿ ਯਾਰ ਇਹ ਰਾਜਨੀਤਿਕ ਸ਼ਹਿ ਤੇ ਆ। ਉਹ ਫਿਰ ਬਾਅਦ ਚ ਲੋਕ ਉਹਦੀਆਂ ਵੀਡੀਓ ਕੱਟ ਕੱਟ ਪਾਉਂਦੇ ਆ, ਫੋਟੋਆਂ ਪਾਉਂਦੇ ਆ ਵੀ ਇਹ ਫਲਾਣੀ ਪਾਰਟੀ ਦਾ ਵਰਕਰ ਹੈ, ਫਲਾਣਾ ਫਲਾਣਾ ਦਾ, ਹਨਾ, ਉਹ ਪਾਉਂਦੇ ਆ।
ਹਾਂ, ਫਿਰ ਉਹ ਮਾਇਨੇ ਕੁਝ ਹੋਰ ਨਿਕਲ ਜਾਂਦੇ ਮਤਲਬ।
ਤਾਂ ਇਸ ਕਰਕੇ ਇਹ ਹੈ ਵੀ ਬੀਬੀ ਜਿਹੜੇ ਪ੍ਰਨੀਤ ਕੌਰ ਗਏ ਆ, ਡਾਕਟਰ ਗਾਂਧੀ ਗਏ ਆ ਕਾਂਗਰਸ ਵੱਲੋਂ ਜਾਂ ਕੋਈ ਅਕਾਲੀ ਦਲ ਜਾਂ ਕਿਹੜੀ ਪਾਰਟੀ ਵੀ ਵੱਲੋਂ ਗਏ ਆ, ਉਹਨਾਂ ਨੇ ਸਮਰਥਨ ਦਿੱਤਾ, ਤਾਂ ਉਹ ਇੱਕ ਰਾਜਨੀਤਿਕ ਧਿਰ ਵੱਲੋਂ ਹੀ ਸਮਰਥਨ ਹੈ। ਹੋਇਆ ਕੁਝ ਵੀ, ਪਰ ਬਹੁਤ ਵੱਡਾ ਇਕੱਠ ਸੀ ਤੇ ਇਸ ਦਾ ਕੋਈ ਨਾ ਕੋਈ ਅਸਰ ਦੇਖਣ ਨੂੰ ਮਿਲੇਗਾ। ਹੁਣ ਉਸ ਦੌਰਾਨ ਜਿਹੜੇ ਉਹਨਾਂ ਦੇ ਪਤਨੀ ਨੇ ਜਸਵਿੰਦਰ ਕੌਰ ਬਾਠ, ਉਹਨਾਂ ਨੇ ਕੀ ਕਿਹਾ, ਆਪਾਂ ਉਹ ਇੱਕ ਥੋੜਾ ਦਰਸ਼ਕ, ਔਰ ਨਾਲ ਹੀ ਐਸਐਸਪੀ ਪਟਿਆਲਾ ਨੇ ਗੱਲ ਮੰਨ ਲਈ ਕਿ ਅਸੀਂ ਬਾਈ ਨੇਮ FIR ਦੇਰ ਰਾਤ ਜਿਹੜੀ ਹੈਗੀ ਆ ਉਹ ਕਰ ਦਿੱਤੀ ਹੈ, ਔਰ ਜਿਹੜੀ ਸਿਕਿਉਰਿਟੀ ਕਹੀ ਸੀ ਬਣਦੀ ਉਹ ਵੀ ਦਿੱਤੀ ਹੈ।
ਬਿਲਕੁਲ, ਉਹ ਵੀ ਦੇਤੀ ਆ। ਬਿਲਕੁਲ।
ਠੀਕ ਹੈ, ਜਿੰਨੇ ਗਨਮੈਨ ਉਹਨਾਂ ਨੇ ਮੰਗੇ ਉਹਨਾਂ ਨੂੰ ਮਿਲ ਗਏ ਨੇ। ਆਪਾਂ ਥੋੜਾ ਜਿਹਾ ਦੋਨਾਂ ਦਾ ਦਰਸ਼ਕਾਂ ਨੂੰ ਸੁਣਾ ਦਈਏ ਕਿ ਕਰਨਲ ਬਾਠ ਦੇ ਜਿਹੜੇ ਪਤਨੀ ਨੇ ਜਸਵਿੰਦਰ ਕੌਰ ਬਾਠ ਤੇ ਨਾਲ ਹੀ ਐਸਐਸਪੀ ਪਟਿਆਲਾ, ਉਹ ਕੀ ਕਹਿੰਦੇ ਨੇ।
ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ, ਉਹਦੇ 'ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ, ਉਹਦੇ ਬੇਸਿਸ ਤੇ ਅਸੀਂ 69 ਨੰਬਰ FIR civil line 'ਚ ਦਰਜ ਕੀਤੀ ਹੈ, ਜਿਹਦੇ ਵਿੱਚ ਇੰਸਪੈਕਟਰ ਰੋਨੀ ਸਿੰਘ, ਇੰਸਪੈਕਟਰ ਸ਼ਮਿੰਦਰ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਰਾਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ, ਉਹ ਸਾਰੇ ਵਿੱਚ ਐਡ ਕੀਤੇ ਗਏ ਨੇ। ਸੋ ਜਿਹੜੀ FIR ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ SIT ਬਣਾ ਦਿੱਤੀ ਗਈ ਹੈ। SIT ਜਿਹੜੀ ਸਾਡੇ ਮਾਨਯੋਗ DGP ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ 'ਚ ADGP SPS Parmar sir ਨੇ, ਨਾਲ SSP Hoshiarpur ਨੇ ਤੇ SP Manpreet ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ FIR 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ। ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ FIR ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ FIR ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ ਉਹ ਸਿੱਟ ਵੱਲੋਂ ਕੀਤੀ।
ਮੈਂ ਇੱਕ ਐਕਸ ਆਰਮੀ ਆਫਸਰ ਦੀ ਵਾਈਫ ਦੇ ਨਾਤੇ ਇਹਨਾਂ ਦੇ ਨਾਲ ਖੜੀ ਹੋਣ 'ਚ ਆਈ ਹਾਂ ਇਸ ਟਾਈਮ ਦੇ ਉੱਤੇ, ਔਰ ਮੇਰੀ ਆਸ ਹੈਗੀ ਹੈ ਕਿ ਇਹ ਜਿਹੜਾ ਇਨਸੀਡੈਂਟ ਹੋਇਆ ਹੈ, ਇਹ ਸਾਰਿਆਂ ਨੂੰ ਇੱਕ ਜਾਗਰਤਾ ਆਏ ਕਿ ਜੋ ਸਰਹੱਦਾਂ ਤੇ ਸਾਡੇ ਲਈ ਲੜਦੇ ਨੇ, ਜੋ ਸਾਡੀ ਸੁਰੱਖਿਆ ਕਰਦੇ ਨੇ, ਉਹਨਾਂ ਦੀ ਸੁਰੱਖਿਆ ਜਿਸ ਤਰ੍ਹਾਂ ਨਹੀਂ ਹੋਈ, ਉਹਦੀ ਨਿੰਦਾ, ਉਹਦੀ ਸਜ਼ਾ, ਔਰ ਜਿਹੜਾ ਆਮ ਨਾਗਰਿਕ ਅੱਜ ਇੱਥੇ ਆ ਰਿਹਾ ਹੈ, ਉਹ ਵੀ ਇਸ ਗੱਲ ਤੋਂ ਦੁਖੀ ਹੋ ਕੇ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਵਧੀਕੀ ਹੋਈ ਹੈ।
ਬਿਲਕੁਲ ਬਿਲਕੁਲ।
ਸੋ ਅੱਜ ਜੋ ਮੈਂ ਆਪਣੇ ਵੱਲੋਂ ਆਈ ਹਾਂ, ਆਪਣੇ ਪਰਿਵਾਰ ਵੱਲੋਂ ਆਈ ਹਾਂ, ਕੈਪਟਨ ਸਾਹਿਬ ਵੱਲੋਂ ਆਈ ਹਾਂ, ਉਹ ਇਸ ਲਈ ਕਿ ਇਹੋ ਜਿਹੀ ਗੱਲ ਜਿਹੜੀ ਹੈ, ਇਹਦੀ ਨਿੰਦਾ ਕਰਨ ਲਈ, ਇਹਦੀ ਖੜੇ ਹੋਣ ਦੇ ਲਈ ਕਿ ਜਿੱਥੇ ਇਨਸਾਫ ਨਹੀਂ ਹੁੰਦਾ, ਜਿੱਥੇ ਗਲਤ ਕੰਮ ਹੁੰਦੇ ਨੇ, ਉਹ ਰੁਕਣ।
ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ hip hip hooray for media, hip hip hooray। ਔਰ ਹਿੰਦੁਸਤਾਨ ਟਾਈਮਸ, ਮਿਸਟਰ ਕੌਸ਼ਲ, ਉਹਨਾਂ ਨੇ ਪਹਿਲਾ ਬੰਦਾ ਜਿਸਨੇ ਡਰੇ ਬਗੈਰ ਆਰਟੀਕਲ ਲਿਖਿਆ, ਬੋਲਿਆ ਮੈਂ ਲਿਖੂੰਗਾ। ਪੁਨੀਤ ਬਾਂਗਾ, ਹੈਲਪਲਾਈਨ ਪਟਿਆਲਾ, ਉਹਨਾਂ ਨੇ ਡਰੇ ਬਗੈਰ ਪੋਸਟ ਪਾਈ। ਔਰ ਇੱਕ ਮੇਰਾ ਬ੍ਰਦਰ ਹੈ ਜਿਸਨੂੰ ਮੈਂ ਭਰਾ ਕਹਿੰਦੀ ਹਾਂ, ਉਸਨੇ ਮੇਰਾ ਨਾਮ ਥੱਲੇ ਕਰ। ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਜੀ, ਪੋਲੀਟੀਕਲ ਨਹੀਂ, ਇਹ ਇੱਕ ਜਨਤਾ ਦੀ ਲੜਾਈ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ ਤੇ ਜੀ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ, ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ।
ਦੇਖੋ ਅਮਰਜੀਤ, ਆਪਾਂ ਐਸਐਸਪੀ ਪਟਿਆਲਾ ਦਾ ਵੀ ਸੁਣਿਆ, ਜਸਵਿੰਦਰ ਕੌਰ ਬਾਠ ਤੇ ਨਾਲ ਪ੍ਰਨੀਤ ਕੌਰ ਦੀ ਵੀ ਆਪਾਂ ਸੁਣਿਆ। ਪ੍ਰਨੀਤ ਕੌਰ ਨੇ ਇੱਕ ਗੱਲ ਇਹ ਕਹੀ ਹੈ ਕਿ ਮੈਂ ਕੈਪਟਨ ਅਮਰਿੰਦਰ ਸਿੰਘ, ਜਿਹੜੇ ਲੰਬਾ ਸਮਾਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਨੇ, ਉਹਨਾਂ ਦੀ ਬਤੌਰ ਇੱਕ ਸਾਬਕਾ ਸੈਨਿਕ ਦੀ ਪਤਨੀ ਹੋਣ ਦੇ ਨਾਤੇ ਆਈ। ਇਹ ਗੱਲ ਉਹਨਾਂ ਨੇ ਕਹੀ ਹੈ। ਠੀਕ, ਬੇਸ਼ੱਕ ਬੀਬਾ ਜੈਇੰਦਰ ਕੌਰ ਬੀਜੇਪੀ ਵੱਲੋਂ ਹੋ ਸਕਦੀ ਹੈ, ਮਹਿਲਾ ਮੋਰਚਾ ਵੱਲੋਂ, ਪਰ ਪ੍ਰਨੀਤ ਕੌਰ ਨੇ ਇਹ ਗੱਲ ਕਹੀ ਹੈ ਕਿ ਮੈਂ ਇੱਕ ਸਾਬਕਾ ਸੈਨਿਕ ਦੇ ਪਤਨੀ ਹੋਣ ਦੇ ਨਾਤੇ ਇਸ ਧਰਨੇ ਵਿੱਚ ਸ਼ਾਮਲ ਹੋਈ ਹਾਂ। ਪਰ ਸਮਾਂ ਫਿਰ ਨਹੀਂ ਮਿਲਿਆ ਬੋਲਣ ਦਾ। ਬਾਈਟ ਉਹਦੀ ਹੋਈ ਹੈ ਮੀਡੀਆ ਨਾਲ, ਪਰ ਬੋਲਣ ਦਾ ਟਾਈਮ ਉਹਨਾਂ ਨੇ ਨਹੀਂ ਦਿੱਤਾ, ਕਿਉਂਕਿ ਉਹ ਫਿਰ ਗੱਲ ਉਹੀ ਆਣੀ ਸੀ ਵੀ ਉਹ ਰਾਜਨੀਤਿਕ ਲੀਡਰ ਹੈ, ਤਾਂ ਇਸ ਕਰਕੇ ਉਹਨਾਂ ਟਾਈਮ ਨਹੀਂ ਦਿੱਤਾ ਉਹਨਾਂ ਨੂੰ। ਹੁਣ ਉਹਨਾਂ ਨੂੰ ਗਨਮੈਨ ਮਿਲ ਗਏ, ਜਿੰਨੀ ਸਿਕਿਉਰਿਟੀ ਚਾਹੀਦੀ ਸੀ। ਦੂਜੀ ਗੱਲ, FIR ਹੋ ਗਈ ਤੇ ਉਹਦੀ ਜਾਂਚ ਸ਼ੁਰੂ ਹੋ ਗਈ। ਹੁਣ ਲੋਕ ਕੁਝ ਦੇ ਜ਼ਿਹਨ 'ਚ ਇਹ ਹੋਏਗਾ ਦਰਸ਼ਕਾਂ ਦੇ ਵੀ FIR ਬਾਈ ਨੇਮ ਹੋ ਗਈ, ਉਸ ਤੋਂ ਬਾਅਦ ਸਿਕਿਉਰਿਟੀ ਮਿਲ ਗਈ, ਜਿਹਦੇ ਤੁਸੀਂ ਨਾਮ ਕੇ FIR 'ਚ ਪੈ ਗਏ, ਫਿਰ ਹੁਣ ਪ੍ਰਦਰਸ਼ਨ ਕਿਉਂ? ਪ੍ਰਦਰਸ਼ਨ ਹੁਣ ਇਸ ਕਰਕੇ ਹੋ ਰਿਹਾ ਹੈ ਕਿ ਜੇ FIR ਹੋ ਗਈ, ਪਹਿਲਾਂ ਗ੍ਰਿਫਤਾਰੀ ਤਾਂ ਪਾਓ। ਜਦੋਂ ਇੱਕ ਆਮ ਵਿਅਕਤੀ ਤੇ ਇੱਕ 751 ਦਾ ਵੀ ਲੱਗ ਜੇ, ਤੁਸੀਂ ਤੁਰੰਤ ਉਹਦੀ ਗ੍ਰਿਫਤਾਰੀ ਹੈ ਜਿਹੜੀ ਨਾਲ ਦੀ ਨਾਲ ਪਾ ਲੈਂਦੇ ਹੋ।
ਇੱਕ ਮਾੜਾ ਜਿਹਾ ਹੋਰ ਵੀ ਇੱਕ ਹੋਰ ਵੀ ਇਹਨਾਂ ਨੇ ਜਿਹੜਾ ਪਰਿਵਾਰ ਦਾ ਜਿਹੜਾ ਕਿਹਾ ਜਾ ਰਿਹਾ, ਪਰਿਵਾਰ ਵੱਲੋਂ ਜੋ ਮੀਡੀਆ ਨੂੰ ਬਾਈਟ ਦਿੱਤੀ, ਉਹਨਾਂ ਨੇ ਕਿਹਾ ਵੀ ਜਿਹੜੀ ਨਿਰਪੱਖ ਜਿਹੜੀ ਜਾਂਚ ਆ ਹੋਣੀ ਚਾਹੀਦੀ, ਉਹਦੇ ਵਿੱਚ ਆਰਮੀ ਦੇ ਵੀ ਕੁਝ ਅਧਿਕਾਰੀ ਹੋਣੇ ਚਾਹੀਦੇ ਨੇ ਤਾਂ ਜਿਹੜੀ ਜਾਂਚ ਆ ਉਹ ਨਿਰਪੱਖ ਤੌਰ ਤੇ ਹੋਵੇ। ਜਿਵੇਂ ਜੇ ਪੰਜਾਬ ਪੁਲਿਸ ਦੇ ਕੁਝ ਜਿਹੜੇ ਅਧਿਕਾਰੀ ਸਾਹਿਬਾਨ ਪਾਏ ਨੇ ਤੇ ਨਾਲ ਆਰਮੀ ਦੇ ਵੀ ਜਿਹੜੇ ਅਧਿਕਾਰੀ ਸਾਹਿਬਾਨ ਪਾਓ, ਤਾਂ ਜੋ ਬਰਾਬਰ ਬੈਲੈਂਸ ਦੇ ਤਰੀਕੇ ਨਾਲ ਗੱਲਬਾਤ ਕਰਕੇ ਜੋ ਤੱਥ ਦੇ ਆਧਾਰ ਤੇ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ, ਗੱਲ ਇਹ ਹੈ, ਪਹਿਲੀ ਗੱਲ ਤਾਂ ਆਰਮੀ ਅਫਸਰ ਦਾ ਰੁਤਬਾ ਬਹੁਤ ਵੱਡਾ ਹੈ।
ਬਿਲਕੁਲ।
ਠੀਕ ਹੈ, ਕਿਤੇ ਨਾ ਕਿਤੇ ਪੰਜਾਬ ਪੁਲਿਸ, ਆਪਾਂ ਸਾਰੇ ਪੰਜਾਬ ਪੁਲਿਸ ਨੂੰ ਨਹੀਂ ਕਹਿੰਦੇ, ਕਈ ਵਾਰ ਕੀ ਹੁੰਦਾ ਪੰਜਾਬ ਪੁਲਿਸ ਤੇ ਤਾਂ ਇਲਜ਼ਾਮ ਕਈ ਵਾਰ ਲੱਗਦੇ ਆ ਰਹੇ ਆ। ਠੀਕ ਹੈ, ਆਪਾਂ ਆਮ ਹੀ ਦੇਖਦੇ ਨੇ, ਉਹ ਕਹਿੰਦਾ ਯਾਰ ਇਹ ਤਾਂ ਪੁਲਿਸ ਵਾਲਾ ਯਾਰ, ਇਹ ਤੋਂ ਛੱਡੋ ਆਪਾਂ, ਹਨਾ।
ਨਾ ਨਾ, ਬਿਲਕੁਲ।
ਪਰ ਆਰਮੀ ਦੇ ਉੱਪਰ ਅਜਿਹਾ ਕਈ ਵਾਰੀ ਨਹੀਂ ਆਪਾਂ ਅਕਸਰ ਦੇਖਣ ਨੂੰ ਮਿਲਦਾ ਔਰ ਬੜੀ ਸਾਫ਼ ਸੁਥਰਾ ਜਿਹੜਾ ਉਹਨਾਂ ਦਾ ਅਕਸ ਜਿਹੜਾ ਦੇਖਿਆ ਜਾਂਦਾ ਹੈ। ਹੁਣ ਇਹ ਗੱਲ ਸਹੀ ਹੈ ਕਿ ਜੇ ਤੁਸੀਂ ਨਿਰਪੱਖ ਜਾਂਚ ਕਰਨੀ ਹੈ, ਜਿਹੜੀ ਪੀੜਤ ਧਿਰ ਹੈ, ਪੀੜਤ ਧਿਰ ਹੈ ਜਿਹੜੀ, ਉਹ ਇੱਕ SSP ਤੋਂ ਉੱਪਰ ਰੈਂਕ ਦਾ ਵਿਅਕਤੀ ਹੈ।
ਹਾਂ ਬਿਲਕੁਲ। ਬਿਲਕੁਲ।
ਤਾਂ ਉਹ ਚਾਹੁੰਦੇ ਨੇ ਕਿ ਸਾਡਾ ਵੀ ਇੱਕ ਜਿਹੜਾ ਵੱਖਰਾ ਅਦਾਰਾ ਹੈ, ਸਾਡਾ ਵੀ ਇੱਕ ਵੱਖਰਾ ਜਿਹੜਾ ਅਫਸਰ ਹੈਗੀ ਹੈ, ਅਫਸਰ ਲਾਈਨ ਹੈਗੀ ਹੈ, ਮਿਲਟਰੀ ਹੈ, ਤਾਂ ਉਹਦਾ ਸਾਡਾ ਵੀ ਇੱਕ ਨਾ ਇੱਕ ਅਧਿਕਾਰੀ ਜਿਹੜਾ ਵੀ ਸ਼ਾਮਲ ਕੀਤਾ ਜਾਵੇ ਸਿੱਟ ਦੇ। ਸਿੱਟ ਬੇਸ਼ੱਕ ਉੱਚ ਅਧਿਕਾਰੀਆਂ ਦੇ ਪੱਧਰ ਤੇ ਬਣਾ ਦਿੱਤੀ ਹੈ, ਪਰ ਉਹ ਕਹਿੰਦੇ ਨੇ ਵੀ ਮਿਲਟਰੀ ਦੇ ਇੱਕ ਅਫਸਰ ਦੇ ਦੋ ਆ ਜਿਹੜੇ ਉਹ ਨਾਲ ਸ਼ਾਮਲ ਕੀਤੇ ਜਾਣ, ਤਾਂ ਕਿ ਉਹਨਾਂ ਨੂੰ ਟਾਈਮ ਟੂ ਟਾਈਮ ਪਤਾ ਲੱਗਦਾ ਰਹੇ ਵੀ ਹੁਣ ਜਾਂਚ ਕਿੱਥੋਂ ਤੱਕ ਪਹੁੰਚੀ ਹੈ, ਹੁਣ ਜਾਂਚ ਕਿੱਥੋਂ ਤੱਕ ਪਹੁੰਚੀ ਹੈ। ਔਰ ਉਹਨਾਂ ਦੀ ਵੱਡੀ ਮੰਗ ਇਹ ਹੈ ਕਿ ਪਹਿਲਾਂ ਗ੍ਰਿਫਤਾਰੀ ਵੀ ਨਾਲ ਕਰੋ।
ਬਿਲਕੁਲ ਬਿਲਕੁਲ।
ਠੀਕ ਹੈ, ਬੇਸ਼ੱਕ ਉਹਨਾਂ ਨੂੰ ਜ਼ਿਲ੍ਹੇ ਤੋਂ ਬਾਹਰ ਬਦਲਤਾ ਸਾਰੇ ਪੁਲਿਸ ਮੁਲਾਜ਼ਮਾਂ ਨੂੰ, ਤਾਂ ਇਹਨਾਂ ਇਹ ਪੱਖ ਧਿਰ ਦਾ ਜਿਹੜੀ ਪੀੜਤ ਆ ਉਹਦਾ ਕਹਿੰਦੇ ਵੀ ਗ੍ਰਿਫਤਾਰੀ ਨਾਲ ਪਾਓ। ਗ੍ਰਿਫਤਾਰੀ ਪਾਉਣ ਤੋਂ ਬਾਅਦ ਜਿਸ ਪਾਸੇ ਜਾਂਚ ਜਾਊਗੀ ਦੇਖੀ ਜਾਏਗੀ। ਠੀਕ ਹੈ, ਔਰ ਦੂਜੀ ਗੱਲ ਇੱਕ ਡਿਸਮਿਸ ਕਰੋ।
ਬਿਲਕੁਲ, ਹਾਂ, ਪਤਾ।
ਡਿਸਮਿਸ ਤੋਂ ਬਾਅਦ ਦੇਖੋ, ਡਿਸਮਿਸ, ਮੁਅੱਤਲ ਜਾਂ ਕੋਈ ਵੀ ਆਪਾਂ ਕਾਰਵਾਈ ਕਰਦੇ ਹਾਂ, ਅਗਰ ਗਲਤ ਹੁੰਦੀ ਹੈ ਤਾਂ ਹਰ ਵਿਅਕਤੀ ਕੋਲ ਕੋਰਟ ਜਾਣ ਦਾ ਅਧਿਕਾਰ ਹੈ।
ਕਰਾ ਮੈਂ
ਇਹ ਤਾਂ ਹੈਗਾ ਨਾ, ਜੇਕਰ ਕਿਸੇ ਖਿਲਾਫ ਗਲਤ FIR ਹੁੰਦੀ ਹੈ, ਕੋਰਟ ਜਾ ਕੇ ਆਪਣੀ ਰਜ਼ਾ ਰੱਦ ਕਰਾ ਲੈਂਦਾ। ਇਹੀ ਤਾਂ ਹੁਣ ਜੇ ਜਾਂਚ ਚੱਲ ਰਹੀ ਹੈ, ਅਗਰ ਜੇ ਜਾਂਚ ਗਲਤ ਹੋਈ ਜਾਂ ਜਾਂਚ ਦੇ ਵਿੱਚ ਨਿਰਪੱਖ ਹੋ ਗਿਆ ਤਾਂ FIR cancel ਹੋ ਜਾਏਗੀ। ਠੀਕ ਹੈ, ਤਾਂ ਜੇਕਰ ਤੁਹਾਡੀ ਜਿਹੜੀ ਸਸਪੈਂਸ਼ਨ ਆ ਜਾਂ ਜਿਹੜੀ ਵੀ ਤੁਹਾਡੀ, ਜੇ ਤੁਸੀਂ ਉਹਨਾਂ ਨੂੰ ਡਿਸਮਿਸ ਜੋ ਕਰਦੇ ਹੋ ਤਾਂ ਕੈਂਸਲ ਹੋ ਜਾਏਗਾ ਕੋਰਟ ਜਾ ਕੇ।
ਬਿਲਕੁਲ।
ਪਹਿਲਾਂ ਵੀ ਬਹੁਤ ਕੇਸ ਇਹੋ ਜਿਹੇ ਹੋਏ ਆ, ਕਈ ਅਧਿਕਾਰੀ ਪੁਲਿਸ ਨੂੰ ਡਿਸਮਿਸ ਕਰਤਾ ਸੀ, ਬਾਅਦ 'ਚ ਬਹਾਲ ਹੋ ਗਏ।
ਹਾਂ, ਕਿੱਧਰ।
ਠੀਕ ਹੈ, ਤਾਂ ਇਸ ਕਰਕੇ ਉਹ ਕਹਿੰਦੇ ਨੇ ਵੀ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ, ਗ੍ਰਿਫਤਾਰੀ ਪਾਈ ਜਾਵੇ ਔਰ ਨਾਲ ਜਾਂਚ ਦੇ ਵਿੱਚ ਇੱਕ ਜਿਹੜਾ ਮਿਲਟਰੀ ਦੇ ਅਧਿਕਾਰੀ ਹੈ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਵੇ, ਤਾਂ ਕਿ ਇਹ ਪਤਾ ਲੱਗੇ ਕਿ ਪੰਜਾਬ ਪੁਲਿਸ ਕਰ ਕੀ ਰਹੀ ਹੈ, ਪੰਜਾਬ ਪੁਲਿਸ ਸਮੇਂ-ਸਮੇਂ ਤੇ ਕੀ ਕਰ ਰਹੀ ਹੈ। ਤਾਂ ਉਹ ਸਾਰਾ ਜਿਹੜੀ ਜਾਣਕਾਰੀ ਹੈ ਸਾਨੂੰ ਪਤਾ ਲੱਗਦਾ ਰਹੇ, ਕਿਉਂਕਿ ਇੱਕ ਕਈ ਵਾਰ ਨਾ ਸਵਾਲ ਉੱਠਦੇ ਆ ਕਿ ਜਦੋਂ ਵੀ ਪੰਜਾਬ ਪੁਲਿਸ ਕੋਈ ਕਾਰਵਾਈ ਕਰਦੀ ਹੈ ਉਹ ਫਾਈਲਾਂ ਦੱਬ ਲੈਂਦੀ ਆ। ਠੀਕ, ਅਕਸਰ ਦੇਖਦੇ ਆ, ਉਹ ਕਹਿੰਦੇ ਜਾਂਚ 15 ਦਿਨ ਕਹਿ ਕੇ ਹੌਲੀ ਹੌਲੀ 30 ਦਿਨ, ਮਹੀਨਾ, 2 ਮਹੀਨੇ, 2-2 ਸਾਲ ਤੇ 5-5 ਸਾਲ ਨਿਕਲ ਜਾਂਦੇ ਆ।
ਹਾਂ, ਅਕਸਰ ਹੀ ਆਪਾਂ ਦੇਖਿਆ ਹੀ ਆ ਤੇ ਹੌਲੀ ਹੌਲੀ।
ਉਹ ਕਹਿੰਦੇ ਵੀ ਜਦੋਂ ਆਰਮੀ ਦੇ ਥੱਲੇ ਆਰਮੀ ਦੇ ਅਫਸਰ ਨਾਲ ਹੋਣਗੇ, ਉਹ ਟਾਈਮ ਟੂ ਟਾਈਮ ਫੀਡਬੈਕ ਲੈਣਗੇ ਔਰ ਜਿਹੜੀ ਹੈਗੀ ਆ ਜਲਦੀ ਜਿਹੜੀ ਟਾਈਮ ਟੂ ਟਾਈਮ, ਕਿਉਂਕਿ ਫੌਜੀ ਆਪਾਂ ਦੇਖੇ ਆ ਟਾਈਮ ਦੇ ਪਾਬੰਦ ਨੇ।
ਉਹ ਵੀ ਉਹਨਾਂ ਦਾ ਕਿਸੇ ਨਾ ਕਿਤੇ ਇਲਜ਼ਾਮ ਇਹ ਵੀ ਹੈ ਨਾ, ਕਿਉਂਕਿ ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਹੜੇ ਸਿੱਟ ਦੇ ਮੁਖੀ ਬਣਾਏ ਗਏ ਨੇ, ਉਹ ਵੀ ਪੁਲਿਸ ਮੁਲਾਜ਼ਮ ਨੇ, ਕਿ ਇਹ ਨਾ ਹੋਵੇ ਕਿ ਸਾਡੇ ਪੁਲਿਸ ਮੁਲਾਜ਼ਮ ਨੂੰ ਬਚਾਉਣ ਦੀ ਹਾਂ, ਬਿਲਕੁਲ।
ਹੈਲਪ ਕਰ ਵੀ ਇਸ ਕਰਕੇ ਉਹ ਸਾਡਾ ਜਿਹੜਾ ਹੈਗਾ ਵੀ ਇੱਕ ਅੱਧਾ ਅਧਿਕਾਰੀ ਨਾਲ ਹੋਵੇ ਤਾਂ ਕਿ ਸਾਨੂੰ ਉਹਦੀ ਜਿਹੜੀ ਫੀਡਬੈਕ ਉਹ ਪਤਾ ਲੱਗਦਾ ਰਹੇ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਹੁਣ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੇ ਉਹ ਪੁਲਿਸ ਮੁਲਾਜ਼ਮ ਦੇ ਉੱਪਰ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ, ਜੋ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਕਿ ਵਾਕਈ ਉਹ ਨਿਰਪੱਖ ਜਾਂਚ ਹੋ ਕੇ ਕਿ ਉਹਨਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਕੋਈ ਵੱਡੀ ਜਿਹੜੀ ਹੈ ਕਾਰਵਾਈ ਵਿੱਢੀ ਜਾਵੇਗੀ। ਉਹ ਕਿਹੜਾ ਸਮਾਂ ਹੋਵੇਗਾ, ਉਹ ਕਿਹੜਾ ਦਿਨ ਹੋਵੇਗਾ ਜਦੋਂ ਉਹਨਾਂ ਦੇ ਉੱਪਰ ਜਿਹੜੀ ਵੱਡੀ ਕਾਰਵਾਈ ਹੋਵੇਗੀ, ਉਹ ਵੀ ਅਸੀਂ ਤੁਹਾਨੂੰ ਜਿਹੜਾ ਮੁੜ ਦੁਬਾਰਾ ਬੋਲਦਾ ਪੰਜਾਬ ਦੀ ਜਿਹੜੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.